ਹਲਕਾ ਕੇਂਦਰੀ ਦੀ ਵਾਰਡ ਨੰਬਰ 71 ਵਿਖੇ ਬਰਸਾਤੀ ਨਾਲੇ ਦੇ ਕਿਨਾਰੇ ਟੁੱਟੇ ਹੋਣ ਕਾਰਨ ਲੋਕ ਪਰੇਸ਼ਾਨ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਨਗਰ ਨਿਗਮ ਕਮਿਸ਼ਨਰ ਪਾਸੋਂ ਮੰਗ ਕੀਤੀ ਹੈ ਕਿ ਬਰਸਾਤੀ ਨਾਲੇ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਰਾਹਗੀਰ ਸੁਰੱਖਿਅਤ ਰਹਿਣ। ਉਧਰ ਇਲਾਕਾ ਵਾਸੀਆਂ ਨੇ ਅਸ਼ੋਕ ਸਿੰਘ ਲੱਦੜ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਇਲਾਕੇ ਵਿੱਚ ਸਾਫ਼ ਸਫਾਈ ਦਾ ਮਾਹੌਲ ਬਣਦਾ ਜਾ ਰਿਹਾ ਹੈ, ਜਿਸ ਦਾ ਸਿਹਰਾ ਅਸ਼ੋਕ ਸਿੰਘ ਲੱਦੜ ਦੇ ਸਿਰ ਜਾਂਦਾ ਹੈ।
ਉਸ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਤੇ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਕਿ ਤੁਹਾਡੀ ਐਪਲੀਕੇਸ਼ਨ ਜਿਹੜੀ ਤੁਸੀਂ ਦਿੱਤੀ ਆ ਇਹ ਪੁਲ ਦੀ ਸਫਾਈ ਵਾਸਤੇ, ਇਹਦੇ ਵਾਸਤੇ ਉਹ ਤੁਹਾਡੀ ਭੇਜ ਦਿੰਦੇ ਆ ਬਾਕੀ ਸੰਬੰਧਿਤ ਅਫਸਰ ਅਧਿਕਾਰੀ ਨੂੰ। ਤੇ ਇਹਦੀ ਜਿਹੜੀ ਆ ਥੋੜੇ ਦਿਨਾਂ 'ਚ ਸ਼ਾਇਦ ਸਫਾਈ ਵੀ ਸ਼ੁਰੂ ਹੋ ਜੇ ਤੇ ਪੁਲ ਦੀ ਰਿਪੇਅਰ ਵੀ। ਤੇ ਇਹਦੇ ਨਾਲ ਕੋਈ ਇਲੈਕਸ਼ਨ ਦਾ ਸੰਬੰਧ ਨਹੀਂ ਆ।
ਔਰ ਸਾਡੇ ਅਸ਼ੋਕ ਸਿੰਘ ਜੀ ਪ੍ਰਧਾਨ ਲੱਦੜ ਸਾਹਿਬ, ਇਹਨਾਂ ਦੇ ਸਹਿਯੋਗ ਨਾਲ, ਸਾਰਿਆਂ ਸਹਿਯੋਗ ਦੇ ਨਾਲ ਸਾਡਾ ਜੋ ਗੰਦੇ ਨਾਲੇ ਤੇ ਜੋ ਗਾਵਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਸੀ, ਉਹ ਕਮਿਸ਼ਨਰ ਸਾਹਿਬ ਨਾਲ ਇਹਨਾਂ ਗੱਲ ਕਰਕੇ ਲੱਦੜ ਸਾਹਿਬ ਜੀ ਨੇ ਉਹ ਸਾਰੀ ਸਫਾਈ ਇੱਥੇ ਕਰਵਾਈ ਹੈ ਔਰ ਪੱਕੀ ਟਰਾਲੀ ਵੀ ਲਵਾ ਦਿੱਤੀ ਹੈ ਤਾਂ ਕਿ ਕੂੜੇ ਦੇ ਕੋਈ ਵੀ ਢੇਰ ਇੱਥੇ ਨਜ਼ਰ ਨਾ ਆਵੇ।
ਅਸ਼ੋਕ ਸਿੰਘ ਲਿੱਦੜ ਦਾ ਧੰਨਵਾਦ ਆ ਵੀ ਜਿਹੜਾ ਇੱਥੇ ਕੂੜਾ ਕੂੜਾ ਗਾਵਾਂ ਖਾਂਦੀਆਂ ਸੀ, ਜਿਹੜੇ ਕੂੜਾ ਕੂੜਾ ਵੀ ਖਾਣੋਂ ਹਟ ਗਈਆਂ ਵਾ, ਇਹਨਾਂ ਦਾ ਬਹੁਤ ਧੰਨਵਾਦ ਆ। ਜਿਹੜੇ ਕਮਿਸ਼ਨਰ ਸਾਹਿਬ ਆ, ਉਹਨਾਂ ਦਾ ਬਹੁਤ ਧੰਨਵਾਦ ਆ। ਕੂੜਾ ਇਹ ਬਹੁਤ ਵਧੀਆ ਬਾਬੇ ਸ਼ਾਦੀ ਸ਼ਾਹ ਦਾ ਮੇਲਾ ਆ, ਮੇਲਾ ਹੁੰਦਾ, ਇਹ ਪੀਰਾਂ ਦੇ ਸਾਰੇ ਸੀਸਾਂ ਲੱਗਣਗੀਆਂ, ਅਸ਼ੋਕ ਸਿੰਘ ਲਿੱਦੜ ਜੀ ਨੂੰ ਸੀਸਾਂ ਲੱਗਣਗੀਆਂ, ਬਹੁਤ ਸਫਾਈ ਹੈਗੀ।
ਮੈਂ ਪ੍ਰਧਾਨ ਸ਼ੋਕੇ ਭਰਾ ਲੱਦੜ ਦਾ ਬਹੁਤ ਧੰਨਵਾਦ ਕਰਦਾ, ਇਹ ਸਫਾਈ ਲਈ ਇਹਨਾਂ ਪੱਲਾ ਚੁੱਕਿਆ ਵਾ। ਗਊ ਮਾਤਾ ਜਿਹੜੀਆਂ ਆ ਖਾਂਦੀਆਂ ਲੀਰਾਂ, ਲਫਾਫੇ, ਤੇ ਇਹਨਾਂ ਦਾ ਕਰੋ ਕੋਈ ਹੱਲ। ਲੋ ਅਸ਼ੋਕ ਸਿੰਘ ਲੱਦੜ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।